ਕੁਂਦੇ ਸਿੰਘ ਪੰਚ ਜੀ ਤੁਸੀਂ ਇਸ ਤਰ੍ਹਾਂ ਦੇਖਦੇ ਹੋ ਜਿਹੜਾ ਇਹ ਮਤੇ ਪਾਏ ਹੋਏ ਨੇ ਇਹ ਮਤੇ ਇੱਕ ਸਮਾਜ ਦੇ ਭਲਾਈ ਦੇ ਲਈ ਪਾਏ ਗਏ ਨੇ ਸਾਰੇ ਜਿਹੜਾ ਨਗਰ ਹੈ ਉਹਦੀ ਸਹਿਮਤੀ ਦੇ ਨਾਲ ਪਾਏ ਗਏ ਨੇ ਜੋ ਵੀ ਸਾਡੇ ਸਮਾਜ ਦੇ ਵਿੱਚ ਅੱਜ ਦਿੱਕਤਾਂ ਨੇ ਜੋ ਵੀ ਮੁਸ਼ਕਲਾਂ ਸਾਨੂੰ ਆ ਰਹੀਆਂ ਨੇ ਅਸੀਂ ਸਾਡੇ ਪਿੰਡ ਦੇ ਵਿੱਚ ਸੁਧਾਰ ਕਰਨ ਦੇ ਲਈ ਉਹਨਾਂ ਰਾਹਾਂ ਦੇ ਉੱਤੇ ਚੱਲਣ ਦੇ ਲਈ ਹੈ ਜਿਹੜੇ ਮਤੇ ਪਾਏ ਗਏ ਨੇ ਜਿਨ੍ਹਾਂ ਦੇ ਵਿੱਚ ਤੁਸੀਂ ਦੇਖ ਲਓ ਕਿ ਜਿਹੜਾ ਸਭ ਤੋਂ ਪਹਿਲਾਂ ਮੁੱਖ ਰੱਖਿਆ ਗਿਆ ਉਹ ਸਟਿੰਗ ਦਾ ਰੱਖਿਆ ਗਿਆ ਜਿਹੜਾ ਕਿ ਸਾਡੀ ਆਉਣ ਵਾਲੀ ਨਸਲ ਆ ਉਹ ਨੂੰ ਇੱਕ ਨਾਸ ਦੇ ਤਰਫ ਜਾ ਰਹੀ ਸੀ ਨਸਿਆਂ ਦੇ ਵੱਲ ਜਾ ਰਹੀ ਸੀ ਕਿਉਂਕਿ ਉਸ ਸਟਿੰਗ ਦੇ ਵਿੱਚ ਇੱਕ ਕੈਫੀਨ ਨਾਮ ਦਾ ਜਿਹੜਾ ਸਾਲਟ ਹੈ ਉਹ ਹੁੰਦਾ ਹੈ ਜਿਹੜਾ ਕਿ ਨਸ਼ੇ ਦੇ ਤੌਰ ਤੇ ਵਰਤੇ ਜਾਂਦਾ ਹੈ ਉਹ ਜਿਹੜਾ ਸਾਡੇ ਸਿਹਤ ਨੂੰ ਹੈ ਉਹ ਬੜਾ ਨੁਕਸਾਨ ਹੁੰਦਾ ਤੇ ਉਹ ਸਭ ਤੋਂ ਮੇਨ ਜਿਹੜਾ ਹੈਗਾ ਉਹ ਉਹ ਰੱਖਿਆ ਗਿਆ ਤੇ ਦੂਸਰੇ ਨੰਬਰ ਤੇ ਸੀ ਮਤਾ ਰੱਖਿਆ ਗਿਆ ਜਿਹੜਾ ਪਿੰਡ ਦੇ ਵਿੱਚ ਕੋਈ ਨਸ਼ਾ ਵੇਚਦਾ ਹੈ ਜਾਂ ਕੋਈ ਕਰਦਾ ਉਹ ਕਈ ਵਾਰ ਪਿੰਡਾਂ ਦੇ ਵਿੱਚ ਪਾਰਟੀਵਾਦੀ ਹੁੰਦੀ ਹੈ ਕਿ ਜੇ ਇੱਕ ਨੇ ਫੜਾਤਾ ਤਾਂ ਦੂਜਾ ਜਿਹੜਾ ਛਡਾਉਣ ਚ ਲਾਇਆ ਜਾਂਦਾ ਅਸੀਂ ਸਾਰੇ ਪਿੰਡ ਦੀ ਸਾਂਝੀ ਦੇ ਨਾਲ ਹੀ ਜਿਹੜਾ ਹੈਗਾ ਉਹ ਇਹ ਫੈਸਲਾ ਕੀਤਾ ਕਿ ਜੇਕਰ ਕੋਈ ਨਸ਼ਾ ਕਰਦਾ ਹੈ ਜਾਂ ਵੇਚਦਾ ਹੈ ਉਹਨੂੰ ਛੜਾ ਕੇ ਨਹੀਂ ਲਿਆਉਣਾ ਬਲਕਿ ਉਹਨੂੰ ਫੜਾਉਣਾ ਹੈ ਕਿਉਂਕਿ ਇਹ ਘਰ ਜਦੋਂ ਇਹ ਅੱਗ ਕਿਸੇ ਦੇ ਘਰ ਲੱਗਦੀ ਆਉਂਦੀ ਵਧੀਆ ਲੱਗਦੀ ਆ ਜਦੋਂ ਸਾਡੇ ਘਰ ਤੱਕ ਆਉਣੀ ਹੈ ਤਾਂ ਸੇਕ ਬਹੁਤ ਆਉਂਦਾ ਇਸ ਲਈ ਇਹ ਸਾਰੇ ਪਿੰਡ ਦੇ ਜਿਹੜਾ ਹੈਗਾ ਉਹ 37 ਦੇ ਨਾਲ ਹੀ ਜਿਹੜੇ ਫੈਸਲੇ ਨੇ ਤਕਰੀਬਨ 9 ਜਿਹੜੇ ਮਤੇ ਨੇ ਬਹੁਤ ਸਨੇ ਦੀ ਸਾਇੰਕੀ ਦੇ ਨਾਮ ਪਾਏ ਇੱਕ ਮਤਲਬ ਸੀ ਹੋਰ ਬਲਦਰੀ ਸੀ ਜੀ ਦੇ ਵਿੱਚ ਲਿਖਿਆ ਗਿਆ ਕਿ ਪਿੰਡ ਦਾ ਕੋਈ ਨੌਜਵਾਨ ਜਾਂ ਲੜਕੀ ਇੱਕ ਦੂਜੇ ਨਾਲ ਪਿੰਡ ਦੇ ਵਿੱਚ ਵਿਆਹ ਨਹੀਂ ਕਰਾਂਗੇ ਵੀ ਤੁਸੀਂ ਵੀ ਜੀ ਦੇਖਦੇ ਹੋ ਕਿ ਜਿਹੜਾ ਸਾਡਾ ਸਮਾਜ ਆ ਜਾਂ ਸਾਡਾ ਸੱਭਿਆਚਾਰ ਆ ਉਹਦੇ ਵਿੱਚ ਅਸੀਂ ਦੇਖਦੇ ਆ ਕਿ ਜਿਹੜਾ ਸਾਡਾ ਆਪਣੇ ਪਿੰਡ ਦਾ ਆਪਣੇ ਪਿੰਡ ਜਦੋਂ ਸਾਡੇ ਬਜ਼ੁਰਗ ਸੀ ਜਿਹੜੇ ਉਹ ਨੇੜੇ ਦੇ ਲਾਗਲੇ ਪਿੰਡਾਂ ਨੂੰ ਵੀ ਆਪਣਾ ਭੈਣ ਭਾਈਆਂ ਦੀ ਤਰ੍ਹਾਂ ਹੀ ਸਮਝਦੇ ਸੀ ਪਰ ਹੁਣ ਦੌਰ ਐਦਾਂ ਦਾ ਚੱਲ ਪਿਆ ਕਿ ਗਵਾਂਡੀ ਨਾਲੀ ਜਿਹੜਾ ਹੈਗਾ ਉਹ ਵਿਆਹ ਹੋ ਰਹੇ ਨੇ ਜਿਹੜਾ ਸਾਡੇ ਸਮਾਜ ਦੇ ਉੱਤੇ ਬੜਾ ਮਾੜਾ ਅਸਰ ਪੈਣਾ ਹੈ ਸਾਡੀ ਆਉਣ ਵਾਲੀ ਜਨਰੇਸ਼ਨ ਦੇ ਉੱਤੇ ਬੜਾ ਅਸਰ ਪੈਣਾ ਹੈ ਕਿਉਂਕਿ ਇੱਕ ਤਰ੍ਹਾਂ ਨਾਲ ਜਿਹੜਾ ਰਿਸ਼ਤਿਆਂ ਦਾ ਘਾੜ ਵੀ ਹੋ ਰਿਹਾ ਹੈ ਕਿਉਂਕਿ ਉਸੇ ਪਿੰਡ ਦੀ ਕੁੜੀ ਆ ਉਹ ਜਿਹੜੇ ਉਹਦੇ ਬੱਚੇ ਨੇ ਉਹ ਜਿਹੜੇ ਉਹਨਾਂ ਨੂੰ ਚਾਚਾ ਕਹਿਣਗੇ ਜਾਂ ਮਾਮਾ ਕਹਿਣਗੇ ਇਹ ਇੱਕ ਬਹੁਤ ਵੱਡਾ ਜਿਹੜਾ ਸਾਡੇ ਉੱਤੇ ਸਵਾਲੀਆਂ ਚਿੰਨ ਸੀ ਇਹਦੇ ਮੱਦੇਨਜ਼ਰ ਰੱਖਦੇ ਹੋਏ ਅਸੀਂ ਇਹ ਵੀ ਫੈਸਲਾ ਕੀਤਾ ਕਿ ਜਿਹੜੇ ਪਿੰਡ ਦੀ ਕੁੜੀਆਂ ਜਾਂ ਪਿੰਡ ਦਾ ਮੁੰਡਾ ਪਿੰਡ ਦੇ ਵਿੱਚ ਹੀ ਵਿਆਹ ਕਰਾਉਂਦੇ ਨੇ ਉਹਨਾਂ ਦਾ ਜਿਹੜਾ ਸਮਾਜਿਕ ਆ ਉਹ ਬਾਈਕਾਟ ਕੀਤਾ ਜਾਊਗਾ ਤੇ ਜਿਹੜੇ ਕੋਈ ਬਾਹਰੋਂ ਆ ਕੇ ਵੀ ਸਾਡੇ ਪਿੰਡ ਦੇ ਵਿੱਚ ਰਹਿਣਗੇ ਇਸ ਤਰ੍ਹਾਂ ਦਾ ਕੰਮ ਕਰਕੇ ਆਪਣੇ ਪਿੰਡ ਦੇ ਵਿੱਚ ਹੀ ਵਿਆਹ ਕਰਾ ਕੇ ਉਹਨਾਂ ਨੂੰ ਵੀ ਜਿਹੜਾ ਹੈਗਾ ਉਹ ਪਿੰਡ ਦੇ ਵਿੱਚ ਨਹੀਂ ਰਹਿਣ ਦਿੱਤਾ ਜਾਏ ਸਾਰੇ ਪਿੰਡ ਤੁਸੀਂ ਸਾਰੇ ਪਿੰਡ ਦੀ ਜਿਹੜੀ ਹੈ ਇੱਕ ਤਾਂ ਹੁੰਦਾ ਵੀਰ ਜੀ ਕੇ ਆਪਾਂ ਥੋਕੇਰੇ ਫੈਸਲੇ ਫੈਸਲੇ ਥੋਪੇ ਨਹੀਂ ਗਏ ਅਸੀਂ ਸਾਰੇ ਪਿੰਡ ਦੀ ਜਿਹੜੀ ਸਹਿਮਤੀ ਦੇ ਨਾਲ ਸਾਰੇ ਜਿਹੜੀ ਸਾਡੀ ਪੁਰਾਣੀ ਪੰਚਾਇਤ ਹੈ ਉਹਨਾਂ ਨੂੰ ਵੀ ਵਿੱਚ ਬਿਠਾਇਆ ਗਿਆ ਤੇ ਜਿਹੜੇ ਨੰਬਰਦਾਰ ਨੇ ਉਹਨਾਂ ਨੂੰ ਵੀ ਜਿਹੜੇ ਪਿੰਡ ਦੇ ਮੋਹਤਵਾਰਾ ਜਿਵੇਂ ਕਿਸਾਨ ਯੂਨੀਅਨ ਹੋ ਗਈ ਜਾਂ ਕਿਰਤੀ ਯੂਨੀਅਨ ਹੋ ਗਈ ਉਹਨੇ ਸਾਰਿਆਂ ਨੂੰ ਵਿੱਚ ਲੈ ਕੇ ਸਾਰਿਆਂ ਦੀ ਸਹਿਮਤੀ ਦੇ ਨਾਲ ਜਿਹੜੇ ਨੇ ਇਹ ਮਤੇ ਪਾਏ ਗਏ ਨੇ। ਈਨ ਅਨਸਰ ਬੰਕ ਮੈਂ ਸਰਪੰਚ ਅੰਗੀਰ ਸਿੰਘ ਸਰਪੰਚ ਸਾਹਿਬ ਕੀ ਕੀ ਮਤੇ ਨੇ ਜਿਹੜੇ ਤੁਹਾਡੇ ਵੱਲੋਂ ਪਿੰਡ ਦੀ ਪੰਚਾਇਤ ਵੱਲੋਂ ਜਿਹੜਾ ਪਿੰਡ ਵਾਸੀਆਂ ਨੇ ਪਾਏ ਨੇ। ਇਹ ਪਿੰਡ ਦੇ ਸਿਹਤਾਰਾ ਵਾਸਤੇ ਮਤੇ ਪਾਏ ਗਏ ਨੇ ਨੌ ਮਤੇ ਨੇ ਜਿਸ ਵਿੱਚ ਪਿੰਡ ਵਿੱਚ ਸਟਿੰਗ ਬੰਦ ਹੈ। ਤਕਰੀਬਨ ਕਿਸੇ ਦੇ ਸਾਨੀਆਂ ਦੁਕਾਨਾਂ ਤੇ ਸਟਿੰਗ ਬੰਦ ਹੈ। ਤੇ ਬਾਕੀ ਜਿਵੇਂ ਕੋਈ ਪਿੰਡ ਦਾ ਮੁੰਡਾ ਪਿੰਡ ਦੀ ਕੁੜੀ ਨਾਲ ਬੈਹ ਕਰਾਉਂਦਾ ਹੈ। ਉਹਨੂੰ ਪਿੰਡ ਵਿੱਚੋਂ ਕੱਢਿਆ ਜਾਏਗਾ ਅਗਰ ਕੋਈ ਨਸ਼ਾ ਵੇਚਦਾ ਜਾਂ ਕਰਦਾ ਹੈਗਾ ਉਹਦੇ ਪਿੱਛੇ ਵੀ ਕੋਈ ਵੀ ਨਮਾਇੰਦਾ ਜਾਂ ਲੰਬੜਦਾਰ ਉਸ ਦੀ ਗਵਾਈ ਜਾਂ ਉਹਦੀ ਵਕਾਲਤ ਕਰਨ ਨਹੀਂ ਜਾਵੇਗਾ ਫਿਰ ਬਾਟਰੈਕਟਰ ਵਾਲਾ ਅਸੀਂ ਦੇਖ ਰਹੇ ਕਿ ਟਰੈਕਟਰ ਦਾ ਵੀ ਇੱਕ ਮਤਾ ਪਾਇਆ ਗਿਆ ਕਿ ਜਿਹੜਾ ਟਰੈਕਟਰਾਂ ਦੇ ਉੱਤੇ ਆਵਾਜ਼ ਉੱਚੀ ਕਰ ਦਿੰਦੇ ਨੇ ਜਾਂ ਵਿਆਹ ਸ਼ਾਦੀਆਂ ਟਾਈਮ ਆਵਾਜ਼ਾਂ ਦੀ ਧਾਰੀ ਦਰਤੀਏ ਜਾਂ ਇਹ ਡੀਜੇ ਵਾਲਾ ਜਿਹੜਾ 10 ਵਜੇ ਤੱਕ ਡੀਜੇ ਅਗਲਾ ਲਾ ਸਕਦਾ ਜੇ 10 ਵਜੇ ਤੋਂ ਬਾਅਦ ਲਾਊਗਾ ਤਾਂ ਉੱਤੇ ਬੰਦੀ ਕਾਰਵਾਈ ਕੀਤੀ ਜਾਊਗੀ ਜਿਹੜਾ ਟਰੈਕਟਰਾਂ ਵਾਲਾ ਹੈਗਾ ਟਰੈਕਟਰਾਂ ਦੇ ਵੱਡੇ ਵੱਡੇ ਸਾਊਂਡ ਲਾ ਰੱਖੇ ਨੇ ਨਾ ਇਹ ਦਿਨ ਦੇਖਦੇ ਇਹਨਾਂ ਦੁਪਹਿਰ ਦੇਖਦੇ ਨੇ ਲੋਕ ਪਰੇਸ਼ਾਨ ਹੁੰਦੇ ਨੇ ਉਹਦੇ ਕਰਕੇ ਅਸੀਂ ਨੇ ਸਾਰੇ ਪਿੰਡ ਦਾ ਇਕੱਠ ਰੱਖ ਕੇ ਵੀ ਜੇ ਕਿਸੇ ਨੇ ਵੀ ਸਾਊਂਡ ਲਾਉਣਾ ਦਾ ਪਿੰਡ ਦੀ ਯੂ ਤੋਂ ਬਾਹਰ ਹੋ ਕੇ ਲਗਾਵੇ ਕਿੰਨੀਆਂ ਮੰਤਾਂ ਤੇ ਉਸ ਤੇ ਵੀ ਮਤਾ ਪਾਇਆ ਗਿਆ ਕਿ ਕਿੰਨੇ ਪੈਸੇ ਉਹਨਾਂ ਦੇ ਰੱਖੇਗੇ ਨੇ ਕਿੰਨੇ ਤੋਂ ਵੱਧ ਮੰਤਾਂ ਦੀ ਸਹਿਮਤੀ ਨਾਲ ਅਸੀਂ ਨੇ 3100 ਰੁਪਏ ਜਰਨਲ ਪਰਿਵਾਰ ਦਾ 2100 ਰੁਪਏ ਕੇ 80 ਪਰਿਵਾਰ ਦਾ ਅਗਰ ਕੋਈ ਵੱਧ ਦੇਣਾ ਚਾਹੁੰਦਾ ਹੈ ਤਾਂ ਉਹ ਹਲੇ ਦੀ ਮਰਜ਼ੀ ਆ 50000 ਦਾ ਵੇ ਲੱਖ ਦਾ ਵੇ ਇਹ ਜਿਹੜਾ ਫੈਸਲਾ ਉਹਨਾਂ ਦੀ ਸਹਿਮਤੀ ਨਾਲ ਹੀ ਹੋਇਆਗਾ ਕੀ ਪਿੰਡ ਵਾਸੀ ਕੁਝ ਨਹੀਂ ਕਰ ਹਾਂਜੀ ਪਿੰਡ ਵਾਸੀ ਪਿੰਡ ਵਾਸੀਆਂ ਨੂੰ ਇਕੱਠੇ ਕਰਕੇ ਇਹ ਮਤੇ ਪਾਏ ਗਏ ਨੇ ਜੀ ਆ ਤੁਸੀਂ ਸਾਈਨ ਦੇਖ ਲਓ ਇਹ ਜਿਵੇਂ ਕੋਈ ਵੀ ਅਧਿਕਾਰ ਆ ਉਹਨਾਂ ਦੇ ਸਾਈਨ ਨੇ ਇਹ ਇਹ ਸਾਡੇ ਮੌਤਵਾਰ ਬੰਦਿਆਂ ਦੀ ਸੈਨ ਨੇ ਪਿੰਡ ਦਾ ਇਕੱਠ ਕਰਕੇ ਅਨਾਊਂਸਮੈਂਟ ਕਰਕੇ ਮਤੇ ਪਾਏ ਗਏ ਹਨ